ਅੱਜ ਰੋਸ ਮਾਰਚ ਕੱਢਿਆ ਜਾ ਰਿਹਾ ਹੈ। ਸ਼੍ਰੀ ਗੁਰੂ ਸਾਹਿਬ ਦੀ ਬੇਅਦਬੀ ਹੋਈ ਨੂੰ ਦਸ ਸਾਲ ਹੋ ਚੁੱਕੇ ਆ। ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਾਹਿਬ ਦਾ ਸਵਾਗਤ ਕਰਦਾ ਹੈ। ਇਸ ਸਮੇਂ ਅਸੀਂ ਅ, ਬਰਗਾੜੀ ਦੇ ਵਿੱਚ ਖੜੇ ਆ। ਬਰਗਾੜੀ ਦੇ ਵਿੱਚੋਂ ਜਿਹੜਾ ਇੱਕ ਬੁਰਜ ਜਵਾਹਰ ਸਿੰਘ ਵਾਲਾ ਤੋਂ ਰੋਸ ਮਾਰਚ ਸ਼ੁਰੂ ਹੋਇਆ, ਜੋ ਕੋਟਕਪੂਰੇ ਵਿੱਚ ਜਾਵੇਗਾ, ਕੋਟਕਪੂਰੇ ਜਾ ਕੇ ਸਮਾਪਤ ਕੀਤਾ ਜਾਵੇਗਾ। ਵੱਡੀ ਗਿਣਤੀ ਦੇ ਵਿੱਚ ਜਿਹੜਾ ਹੈਗਾ ਮੋਟਰਸਾਈਕਲ ਮਾਰਚ ਕੱਢਿਆ ਜਾ ਰਿਹਾ ਹੈਗਾ, ਸਿੱਖ ਜਾ ਕੇ ਪਹੁੰਚੇ ਨੇ। ਇਹ ਮਾਰਚ ਜਿਹੜਾ ਹੈਗਾ ਬੁਰਜ ਜਵਾਹਰ ਸਿੰਘ ਤੋਂ ਚੱਲਦਾ ਹੁਣ ਬਰਗਾੜੀ ਵਿਖੇ ਪਹੁੰਚ ਚੁੱਕਿਆ। ਵੱਡੀ ਗਿਣਤੀ ਦੇ ਵਿੱਚ ਜਿਹੜਾ ਨੌਜਵਾਨ ਪਹੁੰਚੇ ਨੇ, ਕਾਲੇ ਝੰਡੇ ਲਗਾਏ ਨੇ, ਕਿਉਂਕਿ ਇੱਕ ਜੂਨ ਨੂੰ ਜਿਹੜੀ ਇਹ ਗੁਰੂ ਸਾਹਿਬ ਦੀ ਚੋਰੀ ਹੁੰਦੀ ਆ ਤੇ ਉਸ ਤੋਂ ਬਾਅਦ ਚੌਦਾਂ ਤਰੀਕ ਕੋਟਕਪੂਰਾ ਅਤੇ ਬਹਿਬਲ ਕਲਾਂ ਗੋਲੀ ਵਾਪਰਦਾ। ਦਸ ਸਾਲ ਦਾ ਸਮਾਂ ਹੋ ਚੁੱਕਿਆ, ਇਨਸਾਫ ਨਾ ਮਿਲਦਾ ਵੇਖ ਲਗਾਤਾਰ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਅੱਜ ਵੀ ਜਿਹੜਾ ਦਸ ਸਾਲ ਪੂਰੇ ਹੋਣ ਦੇ ਹੋਏ ਅ, ਸਰਕਾਰਾਂ ਦੇ ਖਿਲਾਫ, ਕਿਉਂਕਿ ਤਿੰਨ ਸਰਕਾਰਾਂ ਬਦਲ ਚੁੱਕੀਆਂ ਨੇ, ਪਰ ਹਾਲੇ ਤੱਕ ਕੋਈ ਵੀ ਜਿਹੜਾ ਬਣਦਾ ਇਨਸਾਫ ਨਹੀਂ ਦਿਖਿਆ, ਜਿਸ ਦੇ ਚੱਲਦਿਆਂ ਅੱਜ ਇੱਕ ਸਾਲ ਪੂਰਾ ਦਸ ਸਾਲ ਪੂਰੇ ਹੋਣ ਤੇ, ਕਿਉਂਕਿ ਸ਼੍ਰੀ ਗੁਰੂ ਸਾਹਿਬ ਚੋਰੀ ਹੋਏ ਨੂੰ ਦਸ ਸਾਲ ਦਾ ਸਮਾਂ ਹੋ ਚੁੱਕਿਆ ਅਤੇ ਕੋਟਕਪੂਰਾ ਦੇ ਬਹਿਬਲ ਕਲਾਂ ਗੋਲੀ ਕਾਂਡ ਨੂੰ ਵੀ ਚੌਦਾਂ ਅਕਤੂਬਰ ਨੂੰ ਜਿਹੜਾ ਹੈਗਾ ਦਸ ਸਾਲ ਦਾ ਸਮਾਂ ਹੋ ਜਾਏਗਾ। ਇਸ ਵਕਤ ਅਸੀਂ ਕੋਟਕਪੂਰਾ ਦੇ ਉਸ ਚੌਂਕ ਵਿੱਚ ਖੜੇ ਹਾਂ ਜਿੱਥੇ ਚੌਦਾਂ ਅਕਤੂਬਰ ਦੋ ਹਜ਼ਾਰ ਪੰਦਰਾਂ ਨੂੰ ਆ ਜਿਹੜਾ ਗੋਲੀਕਾਂਡ ਵਾਪਰਿਆ ਸੀ। ਇਹ ਉਹ ਚੌਂਕ ਆ, ਮੇਨ ਚੌਂਕ ਆ, ਜਿੱਥੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਸ਼੍ਰੀ ਗੁਰੂ ਸਾਹਿਬ ਦੀ ਜਦੋਂ ਬੇਅਦਬੀ ਹੁੰਦੀ ਆ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਤੇਰਾਂ ਅਕਤੂਬਰ ਨੂੰ ਜਿਹੜਾ ਇੱਥੇ ਧਰਨਾ ਦਿੱਤਾ ਜਾਂਦਾ ਤੇ ਚੌਦਾਂ ਅਕਤੂਬਰ ਨੂੰ ਜਿਹੜਾ ਪੁਲਿਸ ਵੱਲੋਂ ਲਾਠੀਚਾਰਜ ਕਰਕੇ ਇਹ ਜਿਹੜਾ ਧਰਨੇ ਨੂੰ ਖਿਲੇਰਿਆ ਜਾਂਦਾ। ਤੇ ਜਿਹੜਾ ਅੱਜ ਇੱਕ ਤਰੀਕ ਇੱਕ ਜੂਨ ਨੂੰ ਜਿਹੜਾ ਅ, ਗੁਰੂ ਸਾਹਿਬ ਦੀ ਚੋਰੀ ਹੁੰਦੀ ਹੈ, ਤਾਂ ਉਸ ਮਾ- ਦਿਨ ਦੇ ਉੱਪਰ ਜਿਹੜਾ ਅੱਜ ਬੁਰਜ ਜਵਾਹਰ ਸਿੰਘ ਵਾਲਾ ਤੋਂ ਜਿੱਥੇ ਗੁਰੂ ਸਾਹਿਬ ਦੀ ਚੋਰੀ ਹੋਈ ਸੀਗੀ, ਉੱਥੋਂ ਇੱਕ ਜਿਹੜਾ ਮਾਰਚ ਜਿਹੜਾ ਕੱਢਿਆ ਜਾ ਰਿਹਾ ਹੈਗਾ, ਮੋਟਰਸਾਈਕਲ ਮਾਰਚ ਕੱਢਿਆ ਜਾ ਰਿਹਾ ਹੈਗਾ, ਜਿਹਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸਿੱਖ ਪ੍ਰਚਾਰਕ ਨੇ ਉਹ ਪਹੁੰਚੇ ਨੇ। ਉਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇੱਥੇ ਪਹੁੰਚ ਰਹੇ ਆ। ਇਸ ਚੌਂਕ ਦੇ ਵਿੱਚ ਜਿਹੜਾ ਹੈਗਾ ਸਮਾਪਤੀ ਕੀਤੀ ਜਾਣੀ ਹੈ, ਕਿਉਂਕਿ ਬੁਰਜ ਜਵਾਹਰ ਸਿੰਘ ਵਾਲਾ ਤੋਂ ਜਿਹੜਾ ਸ਼ੁਰੂ ਹੋਇਆ ਸੀਗਾ ਤੇ ਜਿਹੜਾ ਇੱਥੇ ਕੋਟਕਪੂਰਾ ਦੇ ਚੌਂਕ ਦੇ ਵਿੱਚ ਆ ਕੇ ਜਿਹੜੀ ਸਮਾਪਤੀ ਹੋਣੀ ਆ, ਤੇ ਜਿਸ ਵਿੱਚ ਅ, ਪੀੜਤ ਪਰਿਵਾਰ ਜੋ ਬਹਿਬਲ ਕਲਾਂ ਗੋਲੀਕਾਂਡ ਦਾ ਉਹ ਵੀ ਉੱਥੇ ਪਹੁੰਚਿਆ। ਬਾਕੀ ਜਿਹੜੇ ਹੋਰ ਸਿੱਖ ਜਥੇਬੰਦੀਆਂ ਨੇ, ਵੱਡੀ ਗਿਣਤੀ ਦੇ ਵਿੱਚ ਕਿਸਾਨ ਜਥੇਬੰਦੀਆਂ ਨੇ, ਅ, ਹਰ ਇੱਕ ਵੱਲੋਂ ਸ਼ਮੂਲੀਅਤ ਕੀਤੀ ਗਈ ਹੈ, ਅ, ਕਿਉਂਕਿ ਲਗਾਤਾਰ ਤਿੰਨ ਸਰਕਾਰਾਂ ਆ ਚੁੱਕੀਆਂ ਨੇ। ਇਸ ਤੋਂ ਪਹਿਲਾਂ ਅ, ਗੱਲ ਕਰੀਏ ਤਾਂ ਅਕਾਲੀ ਦਲ ਦੀ ਸਰਕਾਰ ਸਮੇਂ ਇਹ ਜਿਹੜੀ ਹੈ ਬੇਅਦਬੀ ਹੋਈ ਸੀ ਤੇ ਕਾਂਗਰਸ ਸਰਕਾਰ ਵੱਲੋਂ ਵੀ ਕਿਹਾ ਗਿਆ ਸੀ ਕਿ ਇਨਸਾਫ ਦੇਵਾਂਗੇ। ਉਸ ਸਮੇਂ ਅ, ਕਈ ਅ, ਕਮਿਸ਼ਨ ਬਣੇ, ਪਰ ਜਿਹੜਾ ਹੈਗਾ ਇਨਸਾਫ ਜਿਹੜਾ ਹਜੇ ਵੀ ਲਟਕ ਰਿਹਾ ਹੈਗਾ। ਅਦਾਲਤਾਂ ਦੇ ਵਿੱਚ ਜਿਹੜਾ ਕੇਸ ਚੱਲ ਰਹੇ ਨੇ ਤੇ ਜਿਸ ਤੇ ਚੱਲਦੇ ਆ ਲਗਾਤਾਰ ਜਿਵੇਂ ਇਹ ਦਿਨ ਆਉਂਦੇ ਨੇ, ਅ, ਜਿਵੇਂ ਕਿ ਅੱਜ ਇੱਕ ਜੂਨ ਹੈ, ਚੋਰੀ ਸ਼੍ਰੀ ਗੁਰੂ ਸਾਹਿਬ ਦੀ ਹੋਈ ਸੀ, ਤਾਂ ਜਦੋਂ ਵੀ ਅ, ਦਿਨ ਆਉਂਦੇ ਨੇ ਤਾਂ ਉਸ ਸਮੇਂ ਸਿੱਖ ਜਥੇਬੰਦੀਆਂ ਵੱਲੋਂ ਇਹ ਦਿਨ ਨੂੰ ਜਿਹੜਾ ਹੈਗਾ ਪ੍ਰਦਰਸ਼ਨ ਕੀਤੇ ਜਾਂਦੇ ਨੇ, ਸਰਕਾਰਾਂ ਨੂੰ ਯਾਦ ਕਰਾਇਆ ਜਾਂਦਾ ਹੈ ਕਿ ਹਾਲੇ ਤੱਕ ਉਹਨਾਂ ਨੂੰ ਜਿਹੜਾ ਇਨਸਾਫ ਨਹੀਂ ਮਿਲਿਆਗਾ, ਤੇ ਜਿਸ ਦੇ ਚੱਲਦੇ ਇਹ ਜਿਹੜਾ ਮਾਰਚ ਕੱਢਿਆ ਗਿਆ ਹੈ ਕਾਲੀਆਂ ਝੰਡੀਆਂ ਲੈ ਕੇ ਜਿਹੜਾ ਹੈਗਾ ਸਿੱਖ ਪ੍ਰਚਾਰਕ ਪੈਦਲ ਉੱਥੋਂ ਜਿਹੜਾ ਸ਼ੁਰੂ ਕੀਤਾ, ਕਿਉਂਕਿ ਫਰੀਦ ਕੋਟਕਪੂਰਾ ਦੇ ਵਿੱਚ ਐਂਟਰ ਹੋ ਕੇ ਜਿਹੜਾ ਪੈਦਲ ਕੱਢਿਆ ਗਿਆ। ਉਸ ਤੋਂ ਪਹਿਲਾਂ ਮੋਟਰਸਾਈਕਲ ਮਾਰਚ ਕੱਢਿਆ ਗਿਆ ਸੀ ਇਹ ਚੌਂਕ, ਕਿਉਂਕਿ ਚੌਦਾਂ ਅਕਤੂਬਰ ਨੂੰ ਇਸ ਚੌਂਕ ਦੇ ਵਿੱਚ ਪੂਰਾ ਪੁਲਿਸ ਲਾਠੀਚਾਰਜ ਹੋਇਆ ਸੀ, ਚਾਰੇ ਪਾਸੇ ਚੀਕ ਚਿਹਾੜਾ ਸੀ, ਕਿਉਂਕਿ ਲਗਾਤਾਰ ਇਸ ਤੋਂ ਬਾਅਦ ਪੰਜਾਬ ਬੰਦ ਵੀ ਰਿਹਾ, ਕਿਉਂਕਿ ਜਦੋਂ ਗੁਰੂ ਸਾਹਿਬ ਦੀ ਚੋਰੀ ਹੁੰਦੀ ਹੈ ਤਾਂ ਉਸ ਸਮੇਂ ਕੋਈ ਖਾਸ ਕਾਰਵਾਈ ਨਹੀਂ ਕੀਤੀ ਗਈ ਸੀ, ਤੇ ਜਿਸ ਦੇ ਰੋਸ ਵਜੋਂ ਫਿਰ ਗਲੀਆਂ ਦੇ ਵਿੱਚ ਧਮਕੀ ਭਰੇ ਪੱਥਰ ਲੱਗਦੇ ਆ, ਅੰਗ ਖਿਲਾਰੇ ਜਾਂਦੇ ਨੇ, ਤੇ ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਉਹ ਅੰਗਾਂ ਨੂੰ ਲੈ ਕੇ ਕੌਣ ਚੌਂਕ ਦੇ ਵਿੱਚ ਜਿਹੜਾ ਪ੍ਰਦਰਸ਼ਨ ਕੀਤਾ ਜਾਂਦਾ ਹੈ, ਤਾਂ ਚੌਂਕ ਦੇ ਵਿੱਚ ਜਿਹੜਾ ਹੈਗਾ ਪੁਲਿਸ ਵੱਲੋਂ ਇਹ ਤੁਹਾਨੂੰ ਖਰੀਦਿਆ ਜਾਂਦਾ ਹੈ ਸਾਰੀਆਂ। ਕਿਉਂਕਿ ਉਸ ਤੋਂ ਬਾਅਦ ਗੱਲ ਕਰੀਏ ਤਾਂ ਲਗਾਤਾਰ ਬੇਅਦਬੀ ਦੀਆਂ ਘਟਨਾਵਾਂ ਲਗਾਤਾਰ ਹੋ ਰਹੀਆਂ ਨੇ, ਤੇ ਲਗਾਤਾਰ ਸਿੱਖ ਕੌਮ ਕਰ ਰਹੀ ਹੈ ਕਿ ਇਸ ਵਿੱਚ ਸਖਤ ਕੋਈ ਨਾ ਕੋਈ ਕਾਨੂੰਨ ਬਣਾਇਆ ਜਾਵੇ ਤਾਂ ਜੋ ਕੋਈ ਅਜਿਹੀ ਘਟਨਾ ਦਿੰਦਾ ਹੈ ਕਰਦਾ ਹੈ ਤਾਂ ਉਸ ਦੇ ਖਿਲਾਫ ਸਖਤ ਕਾਰਵਾਈ ਹੋਵੇ। ਤੇ ਅੱਜ ਜਿਹੜਾ ਹੈਗਾ ਫਰੀਦਕੋਟ ਦੇ ਉਹ ਚੌਂਕ, ਕੋਟਕਪੂਰੇ ਦਾ ਉਹ ਚੌਂਕ ਹੈ, ਤੇ ਚੌਂਕ ਦੇ ਵਿੱਚ ਉਸ ਸਮੇਂ ਇਹ ਸਾਰਾ ਘਟਨਾ ਵਾਪਰੀ ਸੀ। ਇਸੇ ਜਗ੍ਹਾ ਦੇ ਵਿੱਚ ਜਿਹੜਾ ਹੈਗਾ ਇੱਥੇ ਜਿਹੜਾ ਜਗ੍ਹਾ ਦੇ ਵਿੱਚ ਹੀ ਜਿਹੜਾ ਹੈਗਾ ਪ੍ਰਦਰਸ਼ਨ ਚੱਲ ਰਿਹਾ ਸੀ। ਕਈ ਜਿਹੜੇ ਸਿੱਖ ਪ੍ਰਚਾਰਕ ਉਸ ਸਮੇਂ ਇੱਥੇ ਬੈਠੇ ਸਨ। ਜਿਹੜਾ ਸੁਬਾਹ ਹੀ ਜਿਹੜਾ ਹੈਗਾ ਪੁਲਿਸ ਵੱਲੋਂ ਜਿਹੜਾ ਸਾਰਿਆਂ ਨੂੰ ਉਠਾਇਆ ਗਿਆ ਸੀਗਾ ਤੇ ਕਾਰਵਾਈ ਕੀਤੀ ਗਈ ਸੀ। ਤੇ ਇਹ ਅੱਜ ਜਿਹੜਾ ਹੈਗਾ ਰੋਸ ਮਾਰਚ ਜਿਹੜਾ ਇੱਥੇ ਚੌਂਕ ਦੇ ਵਿੱਚ ਪਹੁੰਚ ਚੁੱਕਿਆ ਤੇ ਲਗਾਤਾਰ ਜਿਹੜੇ ਇਨਸਾਫ ਦੀ ਗੁਹਾਰ ਲਾਈ ਹੈ। ਸਾਡਾ ਸੁਖਜੀਤ ਖੋਸਾ ਜੀ, ਖੋਸਾ ਜੀ, ਅੱਜ ਰੋਸ ਮਾਰਚ ਕੱਢਿਆ ਜਾ ਰਿਹਾ, ਦਸ ਸਾਲ ਦਾ ਸਮਾਂ ਹੋ ਚੁੱਕਿਆ, ਹਲੇ ਵੀ ਜਿਹੜੀ ਸਿੱਖ ਕੌਮ ਜਿਹੜੀ ਜੂਝ ਰਹੀ ਆ ਆਪਦੇ ਆਪ ਨਾਲ।
ਦੇਖੋ ਜੀ, ਜੇ ਕੁਝ ਹੋਇਆ ਹੁੰਦਾ ਅੱਜ ਅਸੀਂ ਵੀ ਕਿਸੇ ਏਸੀ ਵਾਲੇ ਕਮਰੇ 'ਚ ਬੈਠੇ ਹੁੰਦੇ। ਸਰਕਾਰਾਂ ਨੇ ਵਿਸ਼ਵਾਸਘਾਤ ਤੋਂ ਸਿਵਾ ਹੋਰ ਕੁਝ ਕੀਤਾ ਨਹੀਂ ਹੈ। ਸਿੱਖਾਂ ਨਾਲ ਵਿਸ਼ਵਾਸਘਾਤ ਕੀਤਾ, ਇਸੇ ਕਰਕੇ ਹੀ ਅੱਜ ਅਸੀਂ ਇੱਥੇ ਆਏ ਹਾਂ। ਇਹ ਸਰਕਾਰ ਜਿਹੜੀ ਲੰਮੇ ਸਮੇਂ ਤੋਂ ਤਿੰਨ ਸਰਕਾਰਾਂ ਜਿਹੜੀਆਂ ਹੋ ਕੇ ਚਲ ਗਈਆਂ, ਤਿੰਨਾਂ ਸਰਕਾਰਾਂ ਨੇ ਡੱਕਾ ਭੰਨ ਕੇ ਦੋਹਰਾ ਨਹੀਂ ਕੀਤਾ। ਉਹਦਾ ਰਿਜ਼ਲਟ ਆ ਕਿ ਅੱਜ ਤਪਦੀ ਗਰਮੀ ਵਿੱਚ ਅੱਜ ਦੇ ਦਿਨ ਦਸ ਸਾਲ ਪਹਿਲਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚੋਰੀ ਹੋਏ ਸੀਗੇ। ਹੈਰਾਨਗੀ ਦੀ ਗੱਲ ਆ ਕਿ ਹਜੇ ਤੱਕ ਖੰਡਿਤ ਸਰੂਪ ਸੰਗਤ ਨੂੰ ਦਰਸ਼ਨ ਨਹੀਂ ਕਰਾਏ ਗਏ। ਹਜੇ ਤੱਕ ਸਰੂਪ ਕਿੱਥੇ ਆ, ਇਹ ਸਵਾਲ ਨਸੂਰ ਬਣ ਕੇ ਚੁੱਭਦਾ ਆ। ਇਹ ਅਠਾਰਾਂ ਉੱਨੀ ਮਹੀਨੇ ਬਾਦਲਾਂ ਦੀ ਸਰਕਾਰ ਰਹੀ, ਪੰਜ ਸਾਢੇ ਕੁ ਚਾਰ ਸਾਲ ਕੈਪਟਨ ਰਿਹਾ, ਛੇ ਕੁ ਮਹੀਨੇ ਚੰਨੀ ਰਿਹਾ, ਸਾਢੇ ਤਿੰਨ ਸਾਲ ਭਗਵੰਤ ਮਾਨ ਨੂੰ ਆਏ ਨੂੰ ਹੋ ਗਏ ਆ, ਪਰ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਕਿੱਥੇ ਆ ਇਹ ਪਤਾ ਨਹੀਂ।
ਦੋਸ਼ੀ ਕਿੱਥੇ ਆ ਇਹ ਪਤਾ ਨਹੀਂ। ਦੋ ਦੋਸ਼ੀ ਹਜੇ ਤੱਕ ਭਗੌੜੇ ਆ। ਸੌਦਾ ਸਾਧ ਨੂੰ ਵਾਰੰਟ ਤੇ ਨਹੀਂ ਲਿਆਂਦਾ ਗਿਆ। ਬਾਕੀ ਚਲਾਨ ਥੋੜ੍ਹੇ ਬਹੁਤੇ ਪੇਸ਼ ਕੀਤੇ ਆ, ਲੇਕਿਨ ਕੋਰਟ ਆਪਣਾ ਬਹਿਬਲ ਕਲਾਂ ਗੋਲੀ ਕਾਂਡ ਜਿੱਥੇ ਨੌਜਵਾਨ ਦੋ ਸ਼ਹੀਦ ਹੋਏ ਸੀ, ਉਹ ਪੇ ਹਜੇ ਤੱਕ ਪੇਸ਼ ਨਹੀਂ ਕੀਤਾ। ਸੋ ਇਹ ਤਰਾਸਦੀ ਆ ਕਿ ਅੱਜ ਸਿੱਖ ਫੇਰ ਸੜਕਾਂ ਤੇ ਰੁਲਣ ਲਈ ਮਜਬੂਰ ਹੈ। ਉਲਟਾ ਇਸ ਸਰਕਾਰ ਦੇ ਮੰਤਰੀ ਸੰਤਰੀ ਸੌਦੇ ਸਾਧ ਦੀਆਂ ਅਖੌਤੀ ਜਿਹੜੀਆਂ ਕੂੜ ਚਰਚਾਵਾਂ ਨੇ ਉਹਦੇ ਵਿੱਚ ਭਾਗ ਲੈਣਾ ਸ਼ੁਰੂ ਕਰ ਦਿੱਤਾ। ਇੱਥੋਂ ਸਿੱਧ ਹੁੰਦਾ ਹੈ ਕਿ ਚੋਰ ਕੁੱਤੀ ਰਲੇ ਹੋਏ।
ਕੀ ਲੱਗਦਾ ਹੁਣ ਅਗਲਾ ਪ੍ਰੋਟੈਸਟ ਕਿਸ ਤਰੀਕੇ ਦਾ, ਕੋਈ ਵੱਡਾ ਪ੍ਰੋਗਰਾਮ ਦਿੱਤਾ ਜਾਵੇਗਾ?
ਬਿਲਕੁਲ ਵੱਡਾ ਪ੍ਰੋਗਰਾਮ ਦਿੰਨੇ ਆ, ਸੰਗਤ ਇਕੱਠੀ ਹੁੰਦੀ ਆ। ਤੁਹਾਡੇ ਨਾਲ ਵਾਅਦਾ ਕੀਤਾ ਸੀ ਵੱਡਾ ਪ੍ਰੋਗਰਾਮ ਦੇ ਕੇ ਜਾਵਾਂਗੇ।
ਆ ਵੇਖਿਆ ਗਿਆ ਸੀ ਪਿਛਲੇ ਸਮੇਂ ਦੇ ਵਿੱਚ ਕਈ ਲੀਡਰ ਜਿਵੇਂ ਨਵਜੋਤ ਸਿੱਧੂ ਸੀ ਇਸ ਦਿਨ ਤੇ ਹੁੰਦੇ ਸੀ, ਕੁੰਵਰ ਵਿਜੇ ਪ੍ਰਤਾਪ ਆਉਂਦੇ ਸੀਗੇ ਜਾਂ ਹੋਰ ਕਈ ਆਲਾ ਅਧਿਕਾਰੀ ਆਉਂਦੇ ਸੀ ਵੀ ਇਹ ਗੱਲ ਕਰਦੇ ਸੀ, ਜਾਂ ਜਿਹੜੇ ਉਸ ਸਮੇਂ ਇਸ ਕੋਟਕਪੂਰਾ ਗੋਲੀकांड ਹੁੰਦਾ ਉਸ ਸਮੇਂ ਆਗੂ ਸੀ, ਅੱਜ ਉਹਨਾਂ ਵਿੱਚੋਂ ਕੋਈ ਵੀ ਨਜ਼ਰ ਨਹੀਂ ਆ ਰਿਹਾ।
ਮੈਨੂੰ ਤਾਂ ਪਤਾ, ਮੈਂ ਵੀ ਸੀ, ਪਰ ਮੈਂ ਆਗੂ ਨਹੀਂ ਸੀ, ਮੈਂ ਸਿੱਖ ਸੀ। ਮੈਂ ਅੱਜ ਵੀ ਸਿੱਖ ਹੀ ਹਾਂ, ਮੇਰੇ ਨਾਲ ਦੇ ਵੀ ਸਾਰੇ ਸਿੱਖ ਆ। ਸਾਡਾ ਕੋਈ ਵੋਟਾਂ ਦਾ ਲਾਲਚ ਨਹੀਂ ਹੈਗਾ। ਸਾਨੂੰ ਉਹ ਵੋਟਾਂ ਵਾਲੇ ਫਸਲੀ ਵਟੇਰੇ ਨੇ, ਉਹ ਵੋਟਾਂ ਵੇਲੇ ਨਿਕਲਣਗੇ। ਉਹ ਦੋ ਹਜ਼ਾਰ ਛੱਬੀ ਦੀ ਇੱਕ ਜੂਨ ਨੂੰ ਤੁਸੀਂ ਦੇਖੋਗੇ ਉਹਨਾਂ ਨੂੰ, ਉਹਨਾਂ ਨੂੰ ਦੋ ਹਜ਼ਾਰ ਅਠਾਈ ਦੀ ਜੂਨ ਨੂੰ ਦੇਖੋਗੇ, ਕਿਉਂਕਿ ਉਦੋਂ ਉਨੱਤੀ ਵਿੱਚ ਵੋਟਾਂ ਪੈਣੀਆਂ ਨੇ। ਉਨੱਤੀ ਨੂੰ ਵੇਖੋਗੇ, ਛੱਬੀ ਸਤਾਈ ਨੂੰ ਵੇਖੋਗੇ, ਹੁਣ ਨਹੀਂ ਵੇਖ। ਇਸੇ ਕਰਕੇ ਤਾਂ ਅਸੀਂ ਇਹ ਜਿਹੜਾ ਮੁੱਦਾ ਹੈ ਉਹਨਾਂ ਲੋਕਾਂ ਕੋਲੋਂ ਫੜਨਾ ਚਾਹੁੰਦੇ ਆ ਕਿ ਉਹਨਾਂ ਲੋਕਾਂ ਨੇ ਇਸ ਮੁੱਦੇ ਤੇ ਰੱਜ ਕੇ ਸਿਆਸਤ ਕੀਤੀ ਆ, ਸਰਕਾਰਾਂ ਬਣਾਈਆਂ, ਪਰ ਇਹਨੂੰ ਅੰਜਾਮ ਤੱਕ ਨਹੀਂ ਪਹੁੰਚਾਇਆ।
ਉਹ ਲਗਾਤਾਰ ਤੁਸੀਂ ਦੇਖ ਸਕਦੇ ਹੋ ਕਿ ਅੱਜ ਚੌਂਕ ਦੇ ਵਿੱਚ ਜਿਹੜਾ ਪਹੁੰਚ ਚੁੱਕੇ ਨੇ, ਕਿਉਂਕਿ ਇੱਥੇ ਜਿਹੜਾ ਹੈਗਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈਗਾ ਕਿ ਕੋਈ ਨਾ ਕੋਈ ਹੋ ਸਕਦਾ ਕਿ ਇੱਥੇ ਐਲਾਨ ਵੀ ਕੀਤਾ ਜਾਵੇ। ਅੱਛਾ ਜੀ, ਕੀ ਕਹਿਣਾ, ਲਗਾਤਾਰ ਦਸ ਸਾਲ ਦਾ ਸਮਾਂ ਹੋ ਚੁੱਕਿਆ ਤੇ ਜੇ ਹਜੇ ਵੀ ਜਿਹੜੀ ਕੌਮ ਆ ਇਨਸਾਫ ਲਈ ਜਿਹੜੀ ਸੜਕਾਂ ਤੇ ਹੈਗੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮਸਲਾ ਪਿਛਲੇ ਲੰਮੇ ਸਮੇਂ ਤੋਂ ਅੜਿਆ ਹੋਇਆ ਬੇਅਦਬੀ ਦਾ। ਸਰਕਾਰਾਂ ਹਮੇਸ਼ਾ ਰਾਜਨੀਤੀ ਕਰਦੀਆਂ ਬੇਅਦਬੀ ਦੇ ਮੁੱਦੇ ਤੇ। ਪੁਰਾਣੀਆਂ ਸਰਕਾਰਾਂ ਨੇ ਵੀ ਕੀਤਾ ਤੇ ਇਸ ਵਾਰ ਵੀ ਸਰਕਾਰਾਂ ਬੇਅਦਬੀ ਦੇ ਰਾਜਨੀਤੀ ਦੇ ਮੂਡ ਵਿੱਚ ਸੀਗੀਆਂ, ਸੋ ਉਹਨਾਂ ਨੇ ਕੀਤੀ। ਅਗਲੀ ਜੇ ਕੋਈ ਸਰਕਾਰ ਆਊਗੀ, ਉਹ ਵੀ ਬੇਅਦਬੀ ਤੇ ਰਾਜਨੀਤੀ ਕਰੂਗੀ। ਬੇਅਦਬੀ ਤੇ ਇਨਸਾਫ ਆ ਜਿਹੜਾ, ਉਹ ਮੈਂ ਨਹੀਂ ਮੰਨਦਾ ਕਿ ਇਹਨਾਂ ਨੇ ਦੇਣਾ ਜਾਂ ਇਹ ਦੇਣਗੇ। ਬਸ ਆਪਣਾ ਇੱਕ ਫਰਜ਼ ਬਣਦਾ ਲੋਕਾਂ ਨੂੰ ਜਾਗਰੂਕ ਕਰਨਾ ਤੇ ਇਸ ਦੇ ਲਈ ਲੜਨਾ। ਸਿੱਖ ਕੌਮ ਹਮੇਸ਼ਾ ਪਹਿਲਾਂ ਵੀ ਲੜਦੀ ਆਈ ਆ, ਅਗਾਂਹ ਵੀ ਲੜਦੀ ਰਹੂਗੀ। ਇਨਸਾਫ ਦੇਣਾ ਨਾ ਦੇਣਾ ਉਹ ਸਰਕਾਰਾਂ ਦੇ ਹੱਥ ਆ। ਅਸੀਂ ਜਿਹੜਾ ਹਰ ਮੁੱਦੇ ਤੇ, ਬੇਅਦਬੀ ਦੇ ਮੁੱਦੇ ਤੇ, ਹਰ ਮੁੱਦੇ ਤੇ ਜਿਹੜਾ ਉਹ ਲੜਨ ਲਈ, ਸੰਘਰਸ਼ ਕਰਨ ਲਈ ਜੰਮੇ ਆ, ਪੰਜਾਬ ਦੇ ਜਾਏ ਆ। ਸਿੱਖ ਕੌਮ ਹਮੇਸ਼ਾ ਲੜਦੀ ਆ, ਲੜਦੀ ਸੀ, ਲੜਦੀ ਆ, ਲੜਦੀ ਰਹੇਗੀ।
ਆਪ ਸੁਣਿਆ ਕਿ ਕਿਸ ਤਰ੍ਹਾਂ ਅੱਜ ਜਿਹੜਾ ਨੌਜਵਾਨਾਂ ਦੇ ਵਿੱਚ ਵੀ ਰੋਸ ਹੈਗਾ, ਕਿਉਂਕਿ ਲਗਾਤਾਰ ਦਸ ਸਾਲ ਦਾ ਸਮਾਂ ਹੋ ਚੁੱਕਿਆ, ਲਗਾਤਾਰ ਸੰਘਰਸ਼ ਵਿੱਢਿਆ ਹੋਇਆ, ਵੱਖ-ਵੱਖ ਪ੍ਰਦਰਸ਼ਨ ਕੀਤੇ ਜਾਂਦੇ ਨੇ, ਕਿਉਂਕਿ ਉਹਨਾਂ ਕੀ ਕਿਹਾ ਜਾ ਰਿਹਾ ਕਿ ਅੱਜ ਐਕਸ਼ਨ ਦਾ ਵੱਡੇ ਦਾ ਵੀ ਐਲਾਨ ਕਰ ਸਕਦੇ ਆ, ਕਿਉਂਕਿ ਕਾਫੀ ਲੰਮੇ ਸਮੇਂ ਤੱਕ ਵਾਰ ਜਿਹੜਾ ਹੈਗਾ ਗੁਰੂ ਨੂੰ ਯਾਦ ਕੀਤਾ, ਸਤਨਾਮ ਸ਼੍ਰੀ ਰਾਮ ਦੇ ਵਾਕ ਨੇ, ਉਹਨਾਂ ਨੂੰ ਜਿਹੜਾ ਸਿਮਰਨ ਕੀਤਾ ਜਾ ਰਿਹਾ ਹੈਗਾ, ਕਿਉਂਕਿ ਇਸ ਚੌਂਕ ਦੇ ਵਿੱਚ ਜੋ ਅਤਿਆਚਾਰ ਉਸ ਸਮੇਂ ਹੋਇਆ ਸੀ ਉਸ ਨੂੰ ਭੁੱਲਿਆ ਨਹੀਂ ਜਾ ਰਿਹਾ ਹੈਗਾ। ਤੇ ਇੱਥੇ ਹੋਰ ਵੀ ਆਗੂ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ।
ਮਤਲਬ ਜੰਗਾਂ ਯੁੱਧਾਂ 'ਚ ਲੜਨ ਵਾਲੀ ਕੌਮ ਆ, ਨਿੱਤ ਦੂਰ ਸਵਾਈ ਆ, ਮੌਤ ਦੇ ਲਈ ਤਾਂ ਭੱਜ ਕੇ ਜਾਂਦੇ ਆ। ਸੋ ਜਿੱਥੇ ਸਾਡੇ ਗੁਰੂ ਦੀ ਗੱਲ ਆ, ਸਾਡੇ ਇਸ਼ਟ ਦੀ ਬੇਅਦਬੀ ਦੀ ਗੱਲ ਆ, ਤੇ ਉੱਥੇ ਸਿੱਖ ਆਪਾ ਵਾਰਨ ਤੋਂ ਪਿੱਛੇ ਨਹੀਂ ਹਟਦਾ। ਸੋ ਇਸ ਪ੍ਰੋਟੈਸਟ ਨੂੰ ਇੱਕ ਪੀਸਫੁਲ ਪ੍ਰੋਟੈਸਟ ਹੀ ਰਹਿਣ ਦਿੱਤਾ ਜਾਵੇ, ਸਰਕਾਰਾਂ ਇਹਦੇ ਤੇ ਇਨਸਾਫ ਕਰਨ। ਅਸੀਂ ਤਾਂ ਇੱਥੇ ਕੀ ਕਹਿਣਾ ਚਾਹੁੰਦੇ ਹਾਂ, ਸਰਕਾਰ ਖੁਦ ਦੱਸੇ ਵੀ ਚੌਵੀ ਘੰਟੇ ਚ ਇਨਸਾਫ ਦੀ ਗੱਲ ਕਰਨ ਵਾਲੇ ਸਾਢੇ ਤਿੰਨ ਸਾਲ ਤੱਕ ਚੁੱਪ ਬੈਠੇ ਆ। ਸਾਢੇ ਤਿੰਨ ਸਾਲ ਚ ਉਹਨਾਂ ਨੇ ਕੀਤਾ ਕੀ? ਉਹ ਉਹ ਆਪਦਾ ਰਿਪੋਰਟ ਕਾਰਡ ਲੈ ਕੇ ਆ ਜਾਣ। ਸਾਡੇ ਲੋਕ ਤਾਂ ਇਨਸਾਫ ਮੰਗਦੇ ਆ। ਅਸੀਂ ਇਹ ਤਾਂ ਨਹੀਂ ਕਹਿੰਦੇ ਕਿ ਤੁਸੀਂ ਬੇਕਸੂਰਾਂ ਨੂੰ ਫੜ ਕੇ ਟੰਗ ਦਿਓ। ਅਸੀਂ ਤਾਂ ਉਹ ਕਹਿੰਦੇ ਹਾਂ, ਜਿਨ੍ਹਾਂ ਨੇ ਬੇਅਦਬੀ ਕੀਤੀ, ਜਿਨ੍ਹਾਂ ਨੇ ਕਰਾਈ, ਜਿਨ੍ਹਾਂ ਨੇ ਗੋਲੀकांड ਕੀਤਾ, ਉਹਨਾਂ ਤੇ ਮਿਸਾਲੀਆ ਸਜ਼ਾ ਹੋਣੀ ਚਾਹੀਦੀ। ਧੰਨਵਾਦ।
ਸੁਖਰਾਜ ਜੀ, ਕੀ ਲੱਗਦਾ ਹੈ ਕਿ ਅੱਜ ਕੋਈ ਵੱਡਾ ਐਕਸ਼ਨ ਲਿਆ ਜਾ ਸਕਦਾ, ਕਿਉਂਕਿ ਹਰ ਸਾਲ ਦਸ ਸਾਲ ਦਾ ਸਮਾਂ ਹੋ
ਦੇਖੋ ਜੀ, ਇਹ ਸਾਰੀਆਂ ਜਥੇਬੰਦੀਆਂ ਦਾ ਫੈਸਲਾ ਸਮੂਹਕ ਜਥੇਬੰਦਕ ਰੂਪ ਦੇ ਵਿੱਚ ਜਿਹੜੇ ਫੈਸਲੇ ਹੋਣਗੇ ਬਾਈ।
ਸੋ ਜਿਵੇਂ ਕਿ ਸੁਖਰਾਜ ਸਿੰਘ ਨੇ ਦੱਸਿਆ ਕਿ ਦਸ ਸਾਲ ਦਾ ਸਮਾਂ ਹੋ ਚੁੱਕਿਆ, ਸਰਕਾਰਾਂ ਇਹ ਭੂਮਿਕਾ ਦੇ ਸਵਾਲ ਜ਼ਰੂਰ ਖੜੇ ਹੁੰਦੇ ਨੇ, ਚਾਹੇ ਕੋਈ ਵੀ ਸਰਕਾਰ ਹੋਵੇ, ਆਮ ਆਦਮੀ ਪਾਰਟੀ ਹੋਵੇ, ਕਾਂਗਰਸ ਹੋਵੇ, ਕੋਈ ਵੀ ਸਰਕਾਰ ਹੋਵੇ, ਲਗਾਤਾਰ ਉਹਨਾਂ ਵੱਲੋਂ ਜਿਹੜਾ ਹੈਗਾ ਲੋਕਾਂ ਨੂੰ ਜਿਹੜਾ ਗੁੰਮਰਾਹੀ ਕੀਤਾ ਗਿਆ ਇਸ ਮਾਮਲੇ ਦੇ ਵਿੱਚ ਕੋਈ ਵੀ ਜਿਹੜਾ ਇਨਸਾਫ ਨਹੀਂ। ਦੇਖਣਾ ਕਿ ਅੱਜ ਜਿਹੜਾ ਹੈਗਾ ਦਸ ਸਾਲ ਪੂਰੇ ਹੋਣ ਤੇ ਇਸ ਦਿਨ ਜਦੋਂ ਗੁਰੂ ਸਾਹਿਬ ਚੋਰੀ ਹੁੰਦੀ ਆ, ਉਸ ਨੂੰ ਲੈ ਕੇ ਅੱਜ ਪ੍ਰਦਰਸ਼ਨ ਰੋਸ ਮਾਰਚ ਕੀਤਾ ਗਿਆ ਹੈਗਾ। ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਹੈਗਾ, ਜਿਵੇਂ ਅੱਜ ਕਿਹਾ ਜਾ ਰਿਹਾ ਕਿ ਵੱਡੇ ਐਕਸ਼ਨ ਦਾ ਐਲਾਨ ਕੀਤਾ ਜਾ ਸਕਦਾ ਕਿ ਸਿੱਖ ਜਥੇਬੰਦੀਆਂ ਐਲਾਨ ਕਰਦੀਆਂ ਜਾਂ ਇਸ ਵਿੱਚ ਸਰਕਾਰਾਂ ਅਗਲਾ ਕੀ ਐਕਸ਼ਨ ਹੈ।